ਲਸਣ ਦੀ ਜਿਹੜੀ ਪੁਟਾਈ ਹੈ, ਲਸਣ ਨੂੰ ਪੱਟਣ ਤੋਂ ਘੱਟੋ ਘੱਟ 15 ਦਿਨ ਪਾਣੀ ਪਹਿਲਾਂ ਬੰਦ ਕਰ ਦੇਣਾ ਚਾਹੀਦਾ। 15 ਦਿਨ ਬੰਦ ਕਰਨ ਦਾ ਮਕਸਦ ਇਹੋ ਹੀ ਹੈ ਵੀ ਜਿਹੜਾ ਇਹਦਾ ਛਿੱਲੜ ਆ, ਉਤਲਾ, ਇਹ ਗਲਣਾ ਨਹੀਂ ਚਾਹੀਦਾ। ਜਦੋਂ ਜ਼ਿਆਦਾ ਪਾਣੀ ਲਾਵਾਂਗੇ, ਇਹ ਗਲਣਾ ਸ਼ੁਰੂ ਹੋ ਜਾਂਦਾ। ਗਲਣ ਤੋਂ ਬਾਅਦ ਕੀ ਹੁੰਦਾ ਵੀ ਇਹਦੀਆਂ ਗੰਢੀਆਂ ਬਾਹਰ ਆ ਜਾਂਦੀਆਂ, ਮੁੜ ਕੇ ਇਹਦੀ ਸਟੋਰੇਜ ਨਹੀਂ ਕਰ ਸਕਦੇ ਆਪਾਂ। ਜਿਵੇਂ ਹੁਣ ਇਹਦਾ ਸੱਪ ਦੇ ਉੱਤੇ ਕੁੰਜ ਚੜ੍ਹੀ ਹੁੰਦੀ ਹੈ, ਇਸ ਤਰ੍ਹਾਂ ਦੀ ਇਹਦੀ ਇੱਕ ਕੁੰਜ ਆ। ਆਹ ਵੇਖੋ, ਇਹਦੀਆਂ ਗੰਢੀਆਂ ਜਿਹੜੀਆਂ ਕੋਈ ਬਾਹਰ ਸੀ, ਸਾਰੀਆਂ ਦੇ ਵਿੱਚ ਕਵਰ ਆ। ਜਿਹੜਾ ਇਸ ਤਰ੍ਹਾਂ ਇਸ ਸਟੇਜ 'ਚ ਥੋੜ੍ਹਾ ਜਿਹਾ ਉੱਤੋਂ ਪੀਲਾ ਜਿਹਾ ਹੋ ਜਾਂਦਾ, ਉਤਲਾ ਪੱਤਾ ਪੀਲਾ ਹੋ ਜਾਂਦਾ, ਜਿਹੜਾ ਇਸ ਤਰ੍ਹਾਂ ਪੱਟਿਆ ਜਾਊਗਾ ਲਸਣ। ਲਸਣ ਦੀ ਕੋਈ ਇਹ ਨਹੀਂ ਹੁੰਦੀ ਵੀ ਵੱਲੀ ਸੁੱਕ ਗਈ ਤੇ ਲਸਣ ਆਪਾਂ ਪੱਟ ਲੈਣਾ ਜਾਂ ਵੱਲੀ ਹਰੀ ਆਪਾਂ ਪੱਟ ਲੈਣਾ। ਲਸਣ ਦਾ ਤੁਸੀਂ ਗੰਢਾ ਪੱਟੋ, ਜੇ ਤਾਂ ਗੰਢੇ ਦੇ ਉੱਤੇ ਆਹ ਕੁੰਜ ਬਰਕਰਾਰ ਹੈਗੀ ਆ ਤਾਂ ਤੁਹਾਡਾ ਲਸਣ ਪੱਟਣ ਦੇ ਯੋਗ ਆ। ਜੇ ਆਹ ਚੀਜ਼ ਕੱਚੀ ਆ, ਫਿਰ ਤੁਸੀਂ ਲਸਣ ਨਹੀਂ ਪੱਟ ਸਕਦੇ। ਇਹਦੀ ਹਾਲਾਂਕਿ ਇੱਕ ਪਰਤ ਤੇ ਜਾਂ ਹੋਣੀ ਚਾਹੀਦੀ, ਉਹ ਵੀ ਪਰਤ ਅੱਧੀ ਸੁੱਕ ਜਾਣੀ ਚਾਹੀਦੀ ਹੈ, ਹਰੇ ਰੰਗ 'ਚ ਨਹੀਂ ਹੋਣੀ ਚਾਹੀਦੀ। ਫਿਰ ਆਹ ਗਲ ਜੂਗੀ। ਜਦੋਂ ਆਹ ਗਲ ਗਿਆ, ਗੰਢੀਆਂ ਬਾਹਰ ਆ ਜਾਣੀਆਂ। ਜਿਵੇਂ ਆਹ ਗੰਢੀ ਹੁਣ ਇਹਦੇ ਕੁੰਜ ਦੇ ਅੰਦਰ ਆ, ਫਿਰ ਇਹ ਬਾਹਰ ਆ ਜੂਗੀ। ਹੁਣ ਤੁਹਾਨੂੰ ਮੈਂ ਦਿਖਾਉਣਾ, ਆਹ ਇਹਦੀ ਇੱਕ ਪਤਲੀ ਜਿਹੀ ਲੇਅਰ ਆ, ਆਹ ਜਿਹੜੀ ਮੈਂ ਲਾਹਤੀ।
ਹਾਂਜੀ।
ਤੇ ਇੱਕ ਲੇਅਰ ਇਹਦੇ ਥੱਲੇ ਵੀ ਹੈਗੀ ਆ। ਮੰਨ ਲਓ ਇੱਕ ਖਰਾਬ ਹੋ ਜੂ ਤਾਂ ਗੱਡੀ ਚੱਲ ਜੂ। ਜੇ ਦੋਨੇ ਹੀ ਖਰਾਬ ਹੋ ਗਈਆਂ, ਆਹ ਵੀ ਖਰਾਬ ਹੋ ਗਈ, ਪਹਿਲਾਂ ਵਾਲੀ ਵੀ ਖਰਾਬ ਹੋ ਗਈ, ਤਾਂ ਗੰਢੀਆਂ ਬਾਹਰ ਆਉਣੀਆਂ ਸ਼ੁਰੂ ਹੋ ਜਾਣਗੀਆਂ। ਫਿਰ ਇਹਨੇ ਲਸਣ ਦੀ ਇਹਦੀ ਸਾਂਭ ਸੰਭਾਲ ਜਿਹੜੀ ਨਹੀਂ ਕਰ ਸਕਦੇ ਅਸੀਂ। ਬਸ ਲਸਣ ਨੂੰ ਗੰਢਾ ਪੱਟ ਕੇ ਦੇਖੋ, ਇਹਦੇ ਉੱਤੇ ਦੋ ਤਿੰਨ ਪਰਤਾਂ ਹੋਣਗੀਆਂ। ਪਹਿਲੀ ਪਰਤ ਤੁਹਾਡੇ ਹੱਥ ਨਾਲ ਐਂ ਛਿੱਲੀ ਦੀ ਹੈ, ਥੱਲੇ ਵਾਲੀਆਂ ਬਰਕਰਾਰ ਹੈਗੀਆਂ, ਤੁਸੀਂ ਲਸਣ ਪੱਟ ਲਓ। ਜੇ ਕੋਈ ਬੰਦਾ ਐ ਸੋਚਦਾ ਰਿਹਾ ਵੀ ਉਤਲਾ ਕੋਆ ਸੁੱਕੂਗਾ ਜਾਂ ਕੱਚਾ ਜਾਂ ਪੱਕਾ, ਮੈਨੂੰ ਇੱਥੋਂ ਪਤਾ ਲੱਗ ਜੂ ਲਸਣ ਦਾ, ਬਹੁਤ ਘੱਟ ਸਮਝਦਾਰ ਬੰਦਾ ਸਮਝ ਲੂ, ਹਰ ਇੱਕ ਨੂੰ ਨਹੀਂ ਪਤਾ ਲੱਗਦਾ ਇਸ ਚੀਜ਼ ਤੋਂ। ਪੱਟ ਲਓਗੇ ਇਸ ਚੀਜ਼ ਤੋਂ, ਅਣਜਾਣ ਬੰਦੇ ਨੂੰ ਵੀ ਪਤਾ ਲੱਗ ਜੂ ਵੀ ਮੇਰਾ ਲਸਣ ਪੱਕਿਆ ਜਾਂ ਕੱਚਾ, ਕੋਈ ਚੱਕਰ ਨਹੀਂ ਆ। ਜਦੋਂ ਉੱਤੋਂ ਅੱਧਾ ਲਸਣ ਤੁਹਾਡਾ ਸੁੱਕਾ ਜਿਹਾ ਹੋ ਗਿਆ, ਫਿਰ ਇਹਨੂੰ ਪੱਟ ਕੇ ਦੇਖ ਲਓ ਦੋ ਗੰਢੀਆਂ, ਇੱਥੋਂ ਤੁਹਾਨੂੰ ਪਤਾ ਲੱਗਣਾ ਵੀ ਮੇਰਾ ਲਸਣ ਪੱਟਣ ਯੋਗ ਹੈਗਾ ਕਿ ਨਹੀਂ।
ਤੇ ਇਹਦੀ
ਦੇਖੋ ਜੀ, ਇਹ ਕੁਛ ਵੀ ਨਹੀਂ ਕਹਿੰਦੇ, 30 ਕੁਆਂਟਲ ਵੀ ਨਿਕਲਦੀ ਹੈ ਕਿੱਲੇ ਦੀ, 35 ਵੀ ਨਿਕਲਦੀ ਹੈ, 20 ਵੀ ਰਹਿ ਜਾਂਦੀ, 25 ਵੀ ਨਿਕਲਦੀ ਹੈ, ਪਰ ਜ਼ਿਆਦਾ ਵੱਧ ਤੋਂ ਵੱਧ ਝਾੜ ਇਹਦਾ 32-33 ਕੁਆਂਟਲ ਦਾ ਹੁੰਦਾ। ਇਸ ਤੋਂ ਥੱਲੇ ਰਹੇ ਤਾਂ ਕਹਿ ਨਹੀਂ ਸਕਦੇ। ਵੱਧ ਤੋਂ ਵੱਧ ਝਾੜ ਆ ਜਿਹੜੀ ਚੰਗੀ ਰੂੜੀ ਦੀ ਖਾਦ ਪਾ ਕੇ ਗਲੀ ਸੜੀ ਆਪਾਂ ਤਿਆਰ ਰੱਖਦੇ ਹਾਂ, 32-33 ਕੁਆਂਟਲ ਆਰਾਮ ਨਾਲ ਆ। ਸਤੰਬਰ ਦਾ ਮਹੀਨਾ ਸਹੀ ਹੈ, ਅਕਤੂਬਰ 15 ਤੱਕ, ਸਤੰਬਰ 15 ਤੋਂ ਲੈ ਕੇ ਅਕਤੂਬਰ 15 ਸਹੀ ਸਮਾਂ। ਵੈਸੇ ਲੋਕ ਅਕਤੂਬਰ ਸਾਰਾ ਮਹੀਨਾ ਵੀ ਲਾਈ ਜਾਂਦੇ, ਪਰ ਜਿਹੜਾ ਸਹੀ ਹੈ ਕਮਰਸ਼ੀਅਲ ਜਿਹਨੇ ਲਾਉਣੀ ਹੈ, ਉਹ ਸਤੰਬਰ ਦੇ ਮਹੀਨੇ ਸ਼ੁਰੂ ਕਰ ਲੈਂਦੇ ਆ। ਬੈੱਡ ਤੇ ਲਾਉਣ ਦਾ ਇਹ ਫਾਇਦਾ ਹੈਗਾ, ਜਦੋਂ ਆਪਾਂ ਖੇਲਾਂ 'ਚ ਪਾਣੀ ਦੇਵਾਂਗੇ, ਬੈੱਡ ਨੂੰ ਸਲਾਬ ਜਾਊਗੀ। ਸਲਾਬ ਦੇ ਨਾਲ ਕੀ ਹੈ, ਜਦੋਂ ਤੁਹਾਡਾ ਬੈੱਡ ਵਿੱਚੋਂ ਮਿੱਟੀ ਫਰੋਲਾਂਗੇ, ਪੋਲੀ ਹੋਊਗੀ, ਜਿਹੜਾ ਲਸਣ ਦਾ ਗੰਢਾ ਉਹਦੇ ਨਾਲ ਸਾਈਜ਼ ਪ੍ਰੋਪਰ ਬਣਦਾ ਰਹਿੰਦਾ। ਜਦੋਂ ਤੁਹਾਡੇ ਬੈੱਡ ਨੂੰ ਪੂਰਾ ਪਾਣੀ ਲੱਗ ਗਿਆ, ਉਹਦੇ 'ਚ ਹਵਾ ਜਾਣੀ ਬੰਦ ਹੋ ਜਾਂਦੀ ਤੁਹਾਡੀ ਜ਼ਮੀਨ 'ਚ, ਬੰਦ ਹੋ ਜੂ, ਉੱਤੋਂ ਜ਼ਮੀਨ ਵੀ ਸਾਡੀਆਂ ਸਖਤ ਆ ਝੋਨੇ ਵਾਲੀਆਂ, ਉਹ ਟਾਈਟ ਹੋ ਜਾਂਦੀ ਹੈ, ਫਿਰ ਉਹ ਆ ਗੰਢੇ ਦਾ ਸਾਈਜ਼ ਬਣਦਾ ਨਹੀਂ।
ਇਹਨੂੰ ਪੂਰੀ ਹਵਾ ਨਹੀਂ ਮਿਲਣੀ, ਜ਼ਮੀਨ ਸਖਤ ਹੋ ਜੂਗੀ ਤਾਂ ਫਿਰ ਇਹਦਾ ਸਾਈਜ਼ ਘਟ ਜੂਗਾ। ਇੱਕ ਦਿਖਾਉਣਾ, ਇਹ ਜਿਹੜੀ ਲਸਣ ਆ, ਇਹ ਬਿਲਕੁਲ ਲਾਲ ਆ। ਆਹ ਦੇਖੋ, ਇਹ ਬਿਲਕੁਲ ਲਾਲ ਆ। ਹਾਂ, ਇਹ ਅਸਲ ਇਹ ਸਹੀ ਦੇਸੀ ਵੈਰਾਈਟੀ ਇਹ ਹੈ। ਹਾਂ, ਹਾਂ, ਜਿਹਨੂੰ ਰਵਾਇਤੀ ਲਸਣ ਕਹਿੰਦੇ।
ਰਵਾਇਤੀ ਲਸਣ ਜਿਹਨੂੰ ਕਿਹਾ।
ਉਸ ਤੋਂ ਬਾਅਦ ਹਾਈਬ੍ਰਿਡ ਕਿਸਮਾਂ ਹੋਰ ਨਵੀਆਂ ਇਹਦੇ ਵਿੱਚੋਂ ਪੈਦਾ ਕਰਕੇ ਹੋਰ ਵੈਰਾਈਟੀਆਂ ਬਹੁਤ ਬਣ ਗਈਆਂ, ਪਰ ਅਸਲ ਲਸਣ ਆ।